ਸ਼੍ਰੀ Anandpur Sahib ਤੋਂ aam aadmi party ਦੇ ਚੁਣੇ ਗਏ ਵਿਧਾਇਕ harjot singh bains ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਤੋਂ ਬਾਅਦ ਅੱਜ ਪਹਿਲੀ ਵਾਰ harjot singh bains ਹਲਕਾ ਸ਼੍ਰੀ Anandpur Sahib ਦੇ ਸ਼੍ਰੀ Kiratpur Sahib ਵਿਖੇ ਪਹੁੰਚੇ, ਜਿੱਥੇ ਉਹਨਾਂ ਆਪਣੇ ਹਲਕੇ ਦੇ ਵੋਟਰਾਂ ਨਾਲ ਮਿਲਣੀ ਕੀਤੀ। ਉੱਥੇ ਹੀ ਉਹਨਾਂ ਨੇ ਸਾਡਾ ਐਮਐਲਏ ਸਾਡੇ ਵਿਚਕਾਰ ਮੁਹਿੰਮ ਸ਼ੁਰੂਆਤ Kiratpur Sahib ਦੇ ਨਾਲ ਲੱਗਦੇ ਪਿੰਡ ਆਲਮਪੁਰ ਤੋਂ ਕੀਤੀ।
ਐਮਐਲਏ ਸਾਡੇ ਵਿੱਚ।
ਸਾਡੇ ਐਮਐਲਏ।
ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀਗਾ ਤਾਂ ਜਦੋਂ ਮੈਂ ਜਾਂਦਾ ਸੀ, ਖਾਸ ਕਰਕੇ ਸਾਡੀਆਂ ਮਾਤਾਵਾਂ ਤੇ ਭੈਣਾਂ, ਉਹਨਾਂ ਦਾ ਇੱਕ ਸ਼ਿਕਵਾ ਹੁੰਦਾ ਸੀ ਕਿ ਵੋਟਾਂ ਤੋਂ ਬਾਅਦ ਕੋਈ ਵੀ ਉਹਨਾਂ ਦੇ ਵਿੱਚ ਨਹੀਂ ਆਇਆ। ਮੇਰੇ ਤੋਂ ਪਹਿਲਾਂ ਜਿਹੜੇ ਇੱਥੋਂ ਵਿਧਾਇਕ ਸੀ, ਉਹਨਾਂ ਨੂੰ ਮਿਲਣ ਦੇ ਲਈ ਰੋਪੜ ਜਾਣਾ ਪੈਂਦਾ ਸੀ, ਉੱਥੇ ਜਾ ਕੇ ਇੰਤਜ਼ਾਰ ਕਰਨਾ ਚਾਹੁੰਦਾ। ਤਾਂ ਉਸੇ ਵਕਤ ਮੈਂ ਸੋਚਿਆ ਸੀ ਤੇ ਉਹਨਾਂ ਨੂੰ ਵਾਅਦਾ ਕਰਦਾ ਸੀ, ਕਲਮ, ਇਸ ਕਲਮ 'ਚ ਪਾਵਰ ਬਖਸ਼ੋ ਤੇ ਤੁਹਾਡੇ ਹਲਕੇ 'ਚ ਆ ਕੇ, ਤੁਹਾਡੇ ਪਿੰਡ 'ਚ ਆ ਕੇ, ਤੁਹਾਡੇ ਮੁਹੱਲਿਆਂ 'ਚ ਆ ਕੇ ਤੁਹਾਡੇ ਮਸਲੇ ਹੱਲ ਕਰੂੰਗਾ। ਉਸੇ ਮੁਹਿੰਮ ਦੇ ਤਹਿਤ ਸਾਡਾ ਐਮਐਲਏ ਸਾਡੇ ਵਿੱਚ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਆਲੋਵਾਲ ਪਿੰਡ ਤੋਂ ਸ਼ੁਰੂਆਤ ਕੀਤੀ, Kiratpur Sahib ਵੀ ਤੁਹਾਡੇ ਸਾਹਮਣੇ ਬੈਠ ਕੇ ਜਿਹੜੇ ਮਸਲੇ ਮੌਕੇ ਤੇ ਹੱਲ ਹੋ ਸਕਦੇ ਆ। ਤੇ ਇੱਕ ਬੜਾ ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਹੈ ਕਿ ਸਾਰੇ ਡਿਪਾਰਟਮੈਂਟ ਉੱਥੇ ਇਕੱਠੇ ਬੈਠੇ ਹੁੰਦੇ ਆ। ਪੁਲਿਸ, ਤੁਸੀਂ ਆਪ ਦੇਖਿਆ ਹੋਣਾ, ਕਈ ਮਸਲੇ ਮੌਕੇ ਤੇ ਹੀ ਹੱਲ ਹੋ ਗਏ। ਐਸਡੀਐਮ ਵੀ ਹੁੰਦੇ ਆ, ਪੁਲਿਸ ਦੇ ਅਧਿਕਾਰੀ ਹੈ, ਇਰੀਗੇਸ਼ਨ ਵਾਲੇ ਹੈ, ਐਕਸੀਐਨ ਹੈ, ਫੋਰੈਸਟ ਹੈ, ਕਮੇਟੀ ਵਾਲੇ ਹੈ। ਜੇ ਅਗਰ ਕੋਈ ਸਾਰਾ ਸਾਂਝਾ ਮਸਲਾ ਹੈ, ਉਹ ਸਾਂਝਾ ਹੀ ਹੱਲ ਹੋ ਜਾਂਦਾ ਤੇ ਸਮਾਜ ਦਾ ਭਲਾ ਹੋ ਸਕਦਾ। ਨਹੀਂ ਦਫ਼ਤਰਾਂ ਤੋਂ ਫਾਈਲ ਇੱਧਰੋਂ ਉੱਧਰੋਂ ਫਾਈਲ, ਇੱਕ ਚੰਗੀ ਕੋਆਰਡੀਨੇਸ਼ਨ ਹੋਈ। ਇਹਨੂੰ ਨਿਰੰਤਰ ਜਾਰੀ ਰੱਖਾਂਗੇ, ਕੋਸ਼ਿਸ਼ ਕਰਾਂਗੇ ਕਿ ਹਰ ਹਫਤੇ ਇਸ ਨੂੰ ਜਾਰੀ ਰੱਖਿਆ ਜਾਵੇ।
ਮੈਂ ਸਭ ਬੜੇ
ਰੋਪੜ ਦੇ ਉੱਤੇ ਇਸ ਕਰਕੇ ਬੋਝ ਹੈ ਕਿਉਂਕਿ ਨਾ ਮੋਹਾਲੀ ਜੇਲ੍ਹ ਹੈ, ਨਾ ਫਤਿਹਗੜ੍ਹ ਸਾਹਿਬ ਜੇਲ੍ਹ ਹੈ, ਤਾਂ ਇਹਨਾਂ ਜ਼ਿਲ੍ਹਿਆਂ ਦਾ ਜਿਹੜਾ ਭਾਰ ਹੈ ਉਹ ਸਾਰਾ ਪਟਿਆਲਾ ਤੇ ਰੋਪੜ ਜੇਲ੍ਹ ਤੇ ਆਉਂਦਾ। ਅਸੀਂ ਮੋਹਾਲੀ ਦੇ ਵਿੱਚ ਜੇਲ੍ਹ ਲੈ ਕੇ ਆ ਰਹੇ ਹਾਂ। ਜਿਸ ਦਿਨ ਤੋਂ ਮੈਂ ਸਹੁੰ ਚੱਕੀ, ਉਸੇ ਦਿਨ ਤੋਂ ਇੱਕ ਮਿੰਟ ਨਹੀਂ ਵੇਟ ਕੀਤਾ, ਅਸੀਂ ਲੱਗੇ ਹੋਏ ਹਾਂ ਜੇਲ੍ਹਾਂ ਮਹਿਕਮੇ ਨੂੰ। ਅੱਜ ਜੇਲ੍ਹਾਂ ਤੋਂ ਹੀ ਸਾਰਾ ਕ੍ਰਾਈਮ ਪੰਜਾਬ ਦਾ ਚੱਲ ਰਿਹਾ, ਪਰ ਤੁਸੀਂ ਦੇਖੋਗੇ ਅਸੀਂ ਕ੍ਰੈਕਡਾਊਨ ਕਰ ਰਹੇ ਹਾਂ। ਅੱਜ ਵੀ ਸਾਡੇ ਵੱਲੋਂ ਆਰਡਰਸ ਜਾਰੀ ਹੋਏ ਆ, ਕੁਝ ਦੇਰ 'ਚ ਮੀਡੀਆ 'ਚ ਫਲੈਸ਼ ਹੋ ਜਾਣਗੇ। ਤੇ ਲਗਾਤਾਰ ਚਾਹੇ ਮੈਂ ਇਸ ਵਕਤ ਹਲਕੇ 'ਚ ਹੀ ਹਾਂ, ਪਰ ਮੈਂ ਸਵੇਰ ਦਾ ਜਦੋਂ ਵੀ ਗੱਡੀ 'ਚ ਬੈਠਦਾ ਸੀ, ਮੈਂ ਆਪਣੇ ਡਿਪਾਰਟਮੈਂਟ ਨਾਲ ਕੰਸਰਨਡ ਹੈ। ਸਾਡਾ ਮਾਈਨਿੰਗ ਤੇ ਜੇਲ੍ਹ, ਅਸੀਂ ਇੱਕ ਤਾਂ ਇਲੀਗਲ ਮਾਈਨਿੰਗ ਮਾਫੀਆ ਪੰਜਾਬ 'ਚੋਂ ਖਤਮ ਕਰਨਾ, ਦੂਜਾ ਜੇਲ੍ਹਾਂ ਦੇ ਵਿੱਚੋਂ ਸੈਨੀਟਾਈਜ਼ ਕਰਕੇ ਜੇਲ੍ਹਾਂ ਦੇ ਵਿੱਚੋਂ ਕਦੀ ਵੀ ਹੁਣ ਤੁਹਾਨੂੰ ਸਾਡੀ ਸਰਕਾਰ ਆ ਗਈ ਹੈ ਜੀ, aam aadmi party ਦੀ ਸਰਕਾਰ ਹੈ, ਕੇਜਰੀਵਾਲ ਤੇ ਭਗਵੰਤ ਮਾਨ ਦਾ ਮੰਤਰੀ ਹੈ, ਜੇਲ੍ਹਾਂ 'ਚੋਂ ਫੋਨ ਨਹੀਂ, ਜੇਲ੍ਹਾਂ 'ਚੋਂ ਸਕੂਨ ਆਇਆ ਕਰੂਗਾ। ਸਿਰਫ 3 ਤੋਂ 4 ਮਹੀਨੇ ਦੇ ਦਿਓ, ਦੁਨੀਆ ਦੀ ਬੈਸਟ ਟੈਕਨੋਲੋਜੀ ਲੈ ਕੇ ਆਵਾਂਗੇ, ਜੇਲ੍ਹਾਂ 'ਚੋਂ ਫੋਨ ਆਣੇ ਬੰਦ ਹੋ ਜਾਣਗੇ। ਜਿਸ ਦਿਨ ਮੈਂ ਆਫਿਸ ਗਿਆ ਸੀ, ਮੈਂ 19 ਤਰੀਕ ਨੂੰ ਸਹੁੰ ਚੱਕੀ ਸੀ, ਉਸ ਤੋਂ ਬਾਅਦ ਜਿਹੜਾ ਮੇਰਾ ਪਹਿਲਾ ਦਿਨ ਸੀਗਾ, ਉਸੇ ਦਿਨ ਮੈਂ ਕਦੰਬਾ ਟੂਰਿਸਟ ਕੰਪਲੈਕਸ ਦੀ ਫਾਈਲ ਸਮਨ ਕਰ ਲਈ ਹੈ। ਉਸ ਦੇ ਵਿੱਚ ਇਹ ਪਤਾ ਕੀਤਾ ਕਿ ਉਹਦੀ ਜ਼ਮੀਨ ਕਿਹਦੀ ਹੈ। ਜੇ ਜ਼ਮੀਨ ਸਾਡੇ ਟੂਰਿਸਟ ਮਹਿਕਮੇ ਦੀ ਹੈ ਤਾਂ ਉਸੇ ਅਸੀਂ ਸ਼ਾਨਦਾਰ ਕੰਪਲੈਕਸ ਬਣਾਵਾਂਗੇ, ਕਿਉਂਕਿ ਪਿਛਲੀ ਸਰਕਾਰ ਨੇ ਤਾਂ ਉਹਨੂੰ ਹੀ ਆਕਸ਼ਨ ਤੇ ਲਾਇਆ ਹੋਇਆ। ਉਹ ਹੁਣ ਜਿਹੜਾ ਖੰਡਰ ਹੈ ਉਹਨੂੰ ਕੌਣ ਕੌਣ ਆਕਸ਼ਨ ਤੇ ਲਊਗਾ? ਕਦੰਬਾ ਟੂਰਿਸਟ ਕੰਪਲੈਕਸ ਹੋ ਗਿਆ, Anandpur Sahib ਦਾ ਹੋਟਲ ਹੋ ਗਿਆ। Anandpur Sahib ਸਾਡੇ 4 ਪ੍ਰੋਜੈਕਟ ਅਸੀਂ ਲਾਂਚ ਕਰ ਰਹੇ ਹਾਂ। Kiratpur Sahib ਦੇ ਸਾਰਾ ਰੀਡਿਜ਼ਾਈਨਿੰਗ ਹੋਊਗਾ। Anandpur Sahib ਦੇ ਉੱਤੇ ਪਰਸਨਲੀ ਇਹ ਚਾਹੇ ਮੈਂ ਆਪਣੇ ਹਲਕੇ 'ਚ ਅੱਜ ਆਇਆ, ਪਰ ਉੱਥੇ ਬੈਠ ਕੇ ਜਦੋਂ ਵੀ ਮੇਰੇ ਕੋਲ ਸਮਾਂ ਫ੍ਰੀ ਮਿਲਦਾ ਆਪਣੇ ਡਿਪਾਰਟਮੈਂਟਾਂ ਦੀ ਮੀਟਿੰਗਾਂ ਤੋਂ ਇਲਾਵਾ, Anandpur Sahib ਸ਼ਹਿਰ 'ਚ ਫਲਾਈਓਵਰ, ਅਨੰਦਪੁਰ ਸਾਹਿਬ ਦੀ ਸਾਰੀ ਜਿਹੜੀ ਹੈ, ਤੇ ਅਗਲਾ ਹੋਲਾ ਮਹੱਲਾ ਵਰਲਡ ਕਲਾਸ ਹੋਊਗਾ। ਅੱਜ ਤੱਕ ਕਦੀ ਇਦਾਂ ਦਾ ਹੋਲਾ ਮਹੱਲਾ ਕਲਾਸ ਹੋਊਗਾ। Nangal ਸ਼ਹਿਰ ਦਾ ਜਿਹੜਾ ਸਾਡਾ ਵਾਅਦਾ ਸੀਗਾ, Nangal ਸ਼ਹਿਰ ਨੂੰ ਕਿਸੇ ਯੂਰਪੀਅਨ ਸਿਟੀ ਦੇ ਉੱਤੇ, ਮੈਂ ਕੰਸਲਟੈਂਟਸ ਦੇ ਨਾਲ ਗੱਲ ਕਰ ਰਿਹਾ, ਬਿਲਕੁਲ ਇੱਕ ਜਿਵੇਂ ਕੋਈ ਛੋਟਾ ਜਿਹਾ ਯੂਰਪ ਦਾ ਸ਼ਹਿਰ ਹੈ, ਉਸ ਤਹਿਤ ਉਸ ਪੈਟਰਨ ਤੇ Nangal ਨੂੰ ਡਿਵੈਲਪ ਕਰਾਂਗੇ।
ਬੈਂਸ ਸਾਹਿਬ, ਲਾਸਟ।
ਤੇ ਸੋਚਾਂਗੇ ਜੀ, BBMB ਤੋਂ ਲਿਸਟ ਮੰਗਵਾਈ ਹੈ, ਸਾਰੇ ਡਿਪਾਰਟਮੈਂਟਾਂ ਤੋਂ ਮੰਗਵਾਈ ਹੈ, ਤੇ ਦੇਖੋ ਜੇ ਸਾਨੂੰ ਤਰੱਕੀ ਕਰਨੀ ਹੈ ਤਾਂ ਸਾਨੂੰ ਉਹਦੇ ਲਈ ਕੁਛ ਨਾ ਕੁਛ ਕਰਨਾ ਪੈਣਾ।
ਬੈਂਸ ਸਾਹਿਬ, ਇੱਕ ਰੋਪੜ ਦਾ
ਤੇ ਡੀਸੀ ਆਫਿਸ ਰੋਪੜ 'ਚ ਹੀ ਸੀਗਾ ਤੇ ਉਦੋਂ ਮੈਂ ਖਬਰ ਦੇਖੀ ਹੈ, ਕੁਦਰਤੀ ਉੱਥੇ ਡੀਸੀ ਸਾਹਿਬ ਮੌਕੇ ਤੇ ਸੀਗੇ ਤੇ ਮੈਂ ਡੀਸੀ ਸਾਹਿਬ ਤੋਂ ਪੁੱਛਿਆ, ਦਿਨੇਸ਼ ਚੱਢਾ ਜੀ ਵੀ ਮੇਰੇ ਨਾਲ ਬੈਠੇ ਜਿਹੜੇ ਸਾਡੇ ਵਿਧਾਇਕ ਨੇ, ਉਹਨਾਂ ਤੋਂ ਮੈਂ ਸਾਫ਼ ਪੁੱਛਿਆ, ਉਹਦੇ ਸਾਫ਼ ਜ਼ਾਹਿਰ ਹੋ ਗਿਆ ਉਹ ਸਕੂਲ 6 ਮਹੀਨੇ ਪਹਿਲਾਂ ਬੰਦ ਹੋ ਚੁੱਕਿਆ। ਪਿਛਲੀ ਸਰਕਾਰ ਦਾ ਫੈਸਲਾ ਹੈ, ਪਿਛਲੀ ਸਰਕਾਰ ਨੇ ਉਹ ਜਿਹੜੀ ਪਾਵਰ ਕਲੋਨੀ ਉਹ ਪੁੱਡਾ ਨੂੰ ਦੇ ਦਿੱਤੀ ਗਈ ਹੈ ਕਿ ਰੋਪੜ ਦੇ ਵਿੱਚ ਇੱਥੇ ਕਲੋਨੀ ਡਿਵੈਲਪ, ਨਾ ਤਾਂ ਉੱਥੇ ਸਕੂਲ ਚੱਲ ਰਿਹਾ, ਨਾ aam aadmi party ਨੇ ਸਕੂਲ ਵੇਚਿਆ, ਨਾ ਆਮ ਆਦਮੀ ਸਕੂਲ ਨੇ ਬੰਦ ਕੀਤਾ। ਪਿਛਲੀ ਸਰਕਾਰਾਂ ਦਾ ਫੈਸਲਾ, ਐਵੇਂ ਹੀ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਇਹ ਚੰਨੀ ਸਰਕਾਰ ਤੇ ਕੈਪਟਨ ਸਰਕਾਰ ਦੀ ਨਲਾਇਕੀਆਂ, aam aadmi party ਦੀ ਸਰਕਾਰ ਆ, ਸਕੂਲ ਚਮਕਣਗੇ।
ਸ਼੍ਰੀ Kiratpur Sahib ਤੋਂ ਚੌਵੇਸ ਲਟਾਵਾ ਦੀ ਰਿਪੋਰਟ।